ਹਰ ਬਿਸਰਤ ਸਦਾ ਖੁਆਰੀ। ਕਿ ਜਿਹਨੂੰ ਨਾਮ ਹੀ ਭੁੱਲ ਗਿਆ ਨਾ, ਉਹ ਧੱਕੇ ਖਾਂਦਾ ਹੀ ਦੁਨੀਆ ਤੋਂ ਤੁਰ ਜੇਗਾ, ਧੋਖੇ ਮਿਲਣਗੇ ਸਾਰੀ ਜ਼ਿੰਦਗੀ। ਪਰ ਮਹਾਰਾਜ ਕਹਿੰਦੇ ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਕਹਿੰਦੇ ਜਿਵੇਂ ਸੱਪ ਜ਼ਹਿਰ ਘੋਲਦਾ ਨਾ, ਤੇ ਉਹਦੀ ਜ਼ਹਿਰ ਇੰਨੀ ਕੁ ਖਤਰਨਾਕ ਹੈ ਵੀ ਜਿੱਥੇ ਸੁੱਟ ਦਵੇ ਤੇ ਪੈਰ ਗਾਲ ਦਿੰਦੀ। ਤੇ ਮਹਾਰਾਜ ਕਹਿੰਦੇ ਜਿਹੜੀਆਂ ਰੂਹਾਂ ਨੇ ਕਦੇ ਨਿਤਨੇਮ ਕਦੇ ਸੇਵਾ ਸਿਮਰਨ ਨਹੀਂ ਕੀਤਾ, ਉਹਨਾਂ ਦਾ ਜੀਵਨ ਇੱਕ ਸੱਪ ਦੀ ਨਿਆਈ ਹੋ ਜਾਂਦਾ ਹੈ ਕਿ ਉਹ ਸੱਪ ਜਿਵੇਂ ਸੜਦਾ ਬਲਦਾ ਰਹਿੰਦਾ ਹੈ, ਤੇ ਫਿਰ ਉਹ ਕੀ ਵੇਂਦਾ ਹੈ? ਚੰਦਨ ਦਾ ਬ੍ਰਿਛ। ਚੰਦਨ ਜਿਹੜਾ ਹੈ ਉਹ ਸੁਗੰਧੀ ਪਿਆ ਵੰਡਦਾ, ਤੇ ਚੰਦਨ ਦੇ ਬ੍ਰਿਛ ਨੂੰ ਵਿਦਵਾਨ ਜਨ ਕਹਿੰਦੇ ਸਭ ਤੋਂ ਵੱਧ ਸੱਪ ਜਿਹੜੇ ਉਹਨੂੰ ਚਿੰਬੜਦੇ ਆ। ਉਹਦੀ ਸੀਤਲਤਾਈ ਜਿਹੜੀ ਆ ਨਾ ਚੰਦਨ ਦੀ, ਉਹ ਉਸ ਸੱਪ ਦੇ ਜਿਹੜੇ ਅੰਦਰ ਜ਼ਹਿਰ ਵਰਤਦਾ ਹੈ, ਜ਼ਹਿਰ ਉਗਲਦਾ ਹੈ, ਉਹ ਜਦੋਂ ਆਪਣਾ ਸੀਨਾ ਰਗੜਦਾ ਚੰਦਨ ਨਾਲ ਤੇ ਉਹਨੂੰ ਠੰਡਕ ਪੈਦਾ ਹੁੰਦੀ। ਗੱਜ ਕੇ ਆਖੋ ਸਤਨਾਮ। ਹੁਣ ਅੱਜ ਜੇ ਦੁਨੀਆਦਾਰੀ 'ਚ ਝਾਤੀ ਮਾਰ ਕੇ ਵੇਖੀਏ ਤੇ ਅੱਜ ਸੱਪ ਤੋਂ ਘੱਟ ਆਪਾਂ ਵੀ ਨਹੀਂ, ਆਖੋ ਵਾਹਿਗੁਰੂ। ਕਿ ਜ਼ਹਿਰ ਹੀ ਉਗਲਦੇ ਫਿਰਦੇ ਦਿਨੇ ਰਾਤ, ਨਾ ਟਿਕ ਆਉਂਦਾ ਨਾ ਟਿਕਾਊ ਨਾ ਸਕੂਨ ਹੈ। ਕਦੇ ਉਹਦੀ ਨਿੰਦਿਆ ਕਰ, ਕਦੇ ਇਹਦੀ ਚੁਗਲੀ ਕਰ, ਕਦੇ ਇਹਨੂੰ ਉਂਗਲ ਲਾ ਦੇ। ਧੰਨ ਮੇਰੇ ਪਾਤਸ਼ਾਹ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਰਜਾਰੀ। ਕਹਿੰਦੇ ਜਿਵੇਂ ਸੱਪ ਤੜਫਦਾ ਏ, ਨਾਮ ਤੋਂ ਹੀਣਾ ਮਨੁੱਖ ਇਦਾਂ ਤੜਫਦਾ ਪਿਆ, ਜਿਹਦੇ ਹੱਥਾਂ 'ਚ ਸੇਵਾ ਨਹੀਂ ਤੇ ਸਿਮਰਨ। ਕਿਉਂਕਿ ਜਿੱਥੇ ਵਿਸ਼ਾ ਗੁਰਮੁਖਾਂ ਨੇ ਕੀਰਤਨ ਦਾ ਛੱਡਿਆ ਨਾ, ਉੱਥੋਂ ਆਪਾਂ ਆਰੰਭ ਕੀਤਾ ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਪਿਆਰੇ ਬੜੇ ਨੇ ਦੁਨੀਆ 'ਚ, ਪਰ ਮਤਬਲੀ ਆ। ਲੋੜ ਲਈ ਜੁੜੇ, ਤੇਰੇ ਸਰੀਰ ਨਾਲ ਜੁੜੇ, ਤੇਰੀ ਜੇਬ ਨਾਲ ਜੁੜੇ, ਤੇਰੇ ਧੰਦੇ ਲਈ ਜੁੜੇ, ਪਰ ਇੱਕ ਪਿਆਰਾ ਗੁਰੂ ਦਾ ਸ਼ਬਦ ਹੈ ਜਿਹੜਾ ਮਤਬਲ ਨਾਲ ਨਹੀਂ, ਤੇਰੇ ਜੀਵਨ ਸਫਲ ਕਰਨ ਨਾਲ ਜੁੜਿਆ। ਆਖੋ ਸਤਨਾਮ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸ਼ਬਦ ਪਿਆ ਵਰਤਦਾ ਏ, ਮੇਰੇ ਮਹਿਬੂਬ ਨੇ ਸੀਨੇ ਨਾਲ ਲਾਇਆ। ਪਾਤਸ਼ਾਹ ਕਹਿੰਦੇ ਸੱਪ ਦੀ ਨਿਆਈ ਦੁਨੀਆ ਤੜਫ ਰਹੀ ਆ, ਜ਼ਹਿਰ ਹੀ ਜ਼ਹਿਰ ਵਰਤ ਰਿਹਾ ਹੈ। ਤੇ ਨਾਲ ਹੀ ਇਹ ਲਿਖਤਾ, ਨਵ ਖੰਡਨ ਕੋ ਰਾਜ ਕਮਾਵੇ।
ਵੀ ਜੇ ਤੂੰ ਮਾੜੇ ਧੰਦੇ ਕਰਕੇ, ਮਾੜੇ ਕੰਮ ਕਰਕੇ, ਨਿੰਦਿਆ ਚੁਗਲੀ ਕਰਕੇ ਕੁਰਸੀ ਲੈ ਵੀ ਲਵੇਂਗਾ, ਜੇ ਤੂੰ ਨਸ਼ੇ ਪੱਤੇ ਵੇਚ ਕੇ ਚਾਰ ਸਿਆੜ ਜ਼ਮੀਨ ਬਣਾ ਵੀ ਲਵੇਂਗਾ, ਕੀ ਹੋਇਆ? ਕਿਉਂਕਿ ਅੱਜ ਚੱਲਣ ਦਿਆ ਹੈ ਨਾ, ਆਪਣੀ ਸਤਾ ਵਾਸਤੇ, ਆਪਣੀ ਕੁਰਸੀ ਵਾਸਤੇ, ਆਪਣੇ ਮਾਇਆ ਦੇ ਲਾਲਚ ਲਈ ਬੰਦਾ ਕਿੱਥੋਂ ਤੱਕ ਨਹੀਂ ਗਿਰਦਾ। ਆਖੋ ਸਤਨਾਮ। ਆਪਣਾ ਦੀਨ ਧਰਮ ਹੀ ਛੱਡ ਛੱਡੀ ਜਾਂਦੇ। ਤੇ ਮਹਾਰਾਜ ਸਾਹਿਬ ਸਬਕ ਦੇ ਕੇ ਕਹਿੰਦੇ ਐ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਸੱਪ ਦੀ ਨਿਆਈ ਐ ਤੂੰ, ਇੰਨੀ ਮਾਇਆ ਕੀ ਕਰਨੀ ਓਏ, ਇੰਨੇ ਕੁ ਕਰਮ ਕਰਦਾ ਪਿਆ ਏ ਤੇ ਦੁਨੀਆ ਨੂੰ ਡੰਗ ਮਾਰ ਮਾਰ ਕੇ ਮਾਇਆ ਇਕੱਤਰ ਕਰਦਾ ਏ, ਨਾ ਤੈਨੂੰ ਆਪ ਨੂੰ ਸੁੱਖ ਆਉਣਾ ਤੇ ਨਾ ਤੂੰ ਕਿਸੇ ਨੂੰ ਆਉਣ ਦਿੰਨਾ। ਆਖੋ ਸਤਨਾਮ। ਅੱਜ ਜੋ ਵਰਤਾਰਾ ਵਰਤ ਰਿਹਾ ਦੁਨੀਆ ਤੇ, ਮੇਰੇ ਪਾਤਸ਼ਾਹ ਕਹਿੰਦੇ ਫਿਰ ਕੀ ਕਰੇਂਗਾ ਓਏ, ਇੰਨੀ ਨਿੰਦਿਆ ਚੁਗਲੀ, ਇੰਨਾ ਵਢਾਂਗਾ ਕਰਕੇ ਗੁਰਮਤਿ ਨੂੰ ਛਿੱਕੇ ਟੰਗ ਕੇ, ਆਪਣਿਆਂ ਨੂੰ ਬਗਾਨੇ ਬਣਾ ਕੇ, ਲੋਕਾਂ ਦੇ ਪੁੱਤ ਮਾਰ ਕੇ ਫਿਰ ਕੀ ਕੀਤਾ? ਇਕੱਤਰ ਕੀਤੀ ਮਾਇਆ, ਸਤਾ ਦੇ ਵਿੱਚ ਨਾਂ ਬਣ ਗਿਆ। ਤੇ ਪੰਜਵੇਂ ਪਾਤਸ਼ਾਹ ਥੱਪੜ ਮਾਰ ਕੇ ਕਹਿੰਦੇ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋਹਾਰੀ। ਮਹਾਰਾਜ ਕਹਿੰਦੇ ਬਹਿ ਜਾ ਇੱਥੇ, ਐਵੇਂ ਨਾ ਭੱਜਾ ਫਿਰਿਆ ਕਰ, ਤੈਨੂੰ ਸਬਕ ਦਈਏ। ਆਪਾਂ ਰੋਜ਼ ਪੜ੍ਹਦੇ ਆ ਨਾ, ਗੁਰ ਕਾ ਬਚਨ ਬਸੇ ਜੀ ਨਾਲੇ। ਜਦੋਂ ਗੁਰੂ ਦੇ ਕੋਈ ਹੱਥ ਜੋੜ ਕੇ ਆਵੇ, ਗੁਰਮੁਖ ਸਾਹਮਣੇ ਬੈਠੇ, ਸਿਰ ਹਿਲਦਾ, ਅੱਖਾਂ 'ਚ ਜਲ ਤੇ ਦੋਵੇਂ ਉਹ ਸੁਰਤੀ ਬਿਰਤੀ ਇਕਾਗਰ ਹੁੰਦੀ ਆ। ਜਦੋਂ ਕਹਿਣ ਵਾਲੇ ਨੂੰ ਕੋਈ ਸੰਗਤ ਵਿੱਚ ਸਿਰ ਹਿਲਾਉਣ ਵਾਲਾ ਦਿਸ ਪਏ ਤੇ ਉਹ ਸਮਝਦਾ ਵੀ ਮੇਰਾ ਟਾਈਮ ਅੱਜ ਸਫਲਾ ਹੋ ਜਾਣਾ। ਆਖੋ ਵਾਹਿਗੁਰੂ। ਕਿਉਂਕਿ ਕੋਈ ਸੁਣ ਰਿਹਾ ਨਾ, ਸੁਰਤੇ ਬਗਤੇ ਦੀ ਖੇਡ ਹੈ। ਤੇ ਮੇਰੇ ਗਰੀਬ ਨਵਾਜ ਪਾਤਸ਼ਾਹ ਸਾਨੂੰ ਰੋਜ਼ ਚੋਟਾਂ ਮਾਰ ਕੇ ਬਾਣੀ ਸਮਝਾਉਂਦੀ ਹੈ, ਬੜਾ ਪਿਆਰ ਕਰਦੀ। ਮਹਾਰਾਜ ਸਾਹਿਬ ਜੀ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਤੁਸੀਂ ਸਾਰੇ ਸਾਹਮਣੇ ਬੈਠੇ ਜੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ, ਆਪ ਛੱਡ ਸਦਾ ਰਹਿ ਪਰਨੈ। ਹੁਣ ਇਹ ਪੰਕਤੀ ਕਹਿੰਦੀ ਵੀ ਹਉਮੈ ਛੱਡ ਦੇ, ਤੇ ਅਸੀਂ ਸਾਰੇ ਹਉਮੈ ਨਾ ਭਰੇ ਆ। ਜਿਹਨੂੰ ਸਰੋਪਾ ਨਾ ਦਿੱਤਾ, ਜਿਹਦਾ ਨਾਂ ਨਾ ਬੋਲਿਆ, ਜਿਹਨੂੰ ਚੰਗੀ ਤਰ੍ਹਾਂ ਨਾ ਬੁਲਾਇਆ, ਉਹਨੇ ਕਹਿਣਾ ਸਮਾਗਮ ਤੇ ਐਵੇਂ ਹੀ ਆਖੋ ਸਤਨਾਮ ਸ੍ਰੀ।
ਇਹ ਤੇ ਐਵੇਂ ਕਰੀ ਫਿਰਦੇ ਆ ਬਾਬੇ ਵੀ। ਸਾਰੀ ਲੜਾਈ ਹਉਮੈ ਦੀ ਹੈ ਤੇ ਮਹਾਰਾਜ ਦੀ ਬਾਣੀ ਕਹਿੰਦੀ ਆਪ ਛੱਡ, ਛੱਡਦੇ ਆਪਾਂ, ਕਹਿ ਦਿਆ ਕਰ ਸਾਰੇ ਜਾਣੇ ਕਿਰਪਾ ਕਰਿਓ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ। ਪੜੋ ਪੜੋ ਸਾਰੇ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਵਾਹ ਤੇਰਾ ਤੁਝ ਕੋ ਸੌਂਪ ਦੇ, ਤੇਰਾ ਤੁਝ ਕੋ ਸੌਂਪ ਦੇ, ਤੇਰਾ ਆਹਾ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਆਹਾ। ਕਿੰਨਾ ਆਨੰਦ ਵਰਤਾਇਆ। ਤੇ ਜੇ ਘਰੇ ਹੁੰਦੇ ਤੇ ਫਿਰ ਥੋੜਾ ਹੋਣਾ ਸੀ। ਆਖੋ ਵਾਹਿਗੁਰੂ। ਜਿਹੜੀ ਸੰਗਤ ਕਰਨੀ ਇਹੋ ਤੇ ਜ਼ਿੰਦਗੀ ਆ, ਹੋਰ ਕੀ ਇੱਥੇ। ਪਾਉਣ ਲਈ ਕੱਪੜੇ ਮਿਲ ਗਏ, ਸਿਰ ਤੇ ਛੱਤ ਮਿਲ ਗਈ, ਪ੍ਰਸ਼ਾਦੇ ਦੋ ਮਿਲ ਗਏ, ਆਨੰਦ ਲਓ, ਕਾਹਦੀ ਟੈਨਸ਼ਨ ਹੈ, ਵਧੀਆ ਜ਼ਿੰਦਗੀ ਸਗੋਂ। ਮਾਰੇ ਕਹਿੰਦੇ ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ। ਜ਼ਿਆਦਾ ਵੱਡਾ ਬੰਦਾ ਜਿਹੜਾ ਨੀਂਦ ਉਹ ਨਹੀਂ ਆਉਂਦੀ ਉਹਨੂੰ, ਉਹਨੂੰ ਇਹੋ ਡਰ ਰਹਿੰਦਾ ਕਿਤੇ ਇੱਧਰੋਂ ਗੋਲੀ ਨਾ ਮਾਰ ਜੇ ਕੋਈ। ਆਖੋ ਸਤਨਾਮ। ਤੇ ਜਿਹੜਾ ਰੱਬ ਦੇ ਪਿਆਰ 'ਚ ਰੰਗਿਆ ਹੋਇਆ ਉਹ ਕਹਿੰਦਾ ਮਾਰੋ ਭਰਾਵਾ ਕੋਈ, ਉਹ ਕਹਿੰਦੇ ਇਹਨੂੰ ਮਾਰ ਕੇ ਕੀ ਲੈਣਾ। ਤਾਈਓ ਮਾਰੇ ਕਹਿੰਦੇ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਜ ਸੱਚੀ। ਇਹ ਬੇਪਰਵਾਹੀ ਕਿੱਥੋਂ ਆਈ? ਗੁਰੂ ਦੇ ਸ਼ਬਦ ਚੋਂ। ਇਹ ਚੜ੍ਹਦੀ ਕਲਾ ਆਪਾਂ ਕਹਿੰਦੇ ਜ਼ਰੂਰ ਆ, ਨਾਨਕ ਨਾਮ ਚੜ੍ਹਦੀ ਕਲਾ। ਚੜ੍ਹਦੀ ਕਲਾ ਪਤਾ ਕਿਹਨੂੰ ਕਹਿੰਦੇ ਆ? ਜਦੋਂ ਸਾਹਮਣੇ ਤੱਤੀ ਤਵੀ ਲਾਲ ਹੋਵੇ ਤੇ ਚੜ੍ਹਨ ਵਾਲਾ ਹੱਥ ਰੱਖ ਕੇ ਕਵੇ, ਫੇਰ ਹੱਥ ਚੁੱਕ ਲੇ। ਤੇ ਚੰਦੂ ਦੀਵਾਨ ਹੱਸ ਕੇ ਕਹਿੰਦਾ, ਬਾਬਾ ਤੱਤੀ ਆ ਲੋ, ਹੱਥ ਸੜਿਆ ਕਿ ਨਹੀਂ? ਤੈਨੂੰ ਪਹਿਲੋਂ ਕਿਹਾ ਸੀ ਤੂੰ ਸਿੱਖੀ ਛੱਡ ਦੇ, ਗੁਰੂ ਗ੍ਰੰਥ ਸਾਹਿਬ 'ਚ ਮਿਲਾਵਟ ਕਰ ਦੇ, ਆ ਗੋਲਕ ਦੀ ਮਾਇਆ 'ਚੋਂ ਸਾਨੂੰ ਨਜ਼ਰਾਨਾ ਭਰ ਦੇ। ਬਾਬਾ ਆਖੇ ਲੱਗ ਜਾਂਦਾ ਚੰਗਾ ਸੀ। ਅੱਜ ਵੀ ਉਹ ਰੌਲਾ ਚੱਲਣ ਦਿਆ।
ਕਿ ਬਾਬਾ ਗੁਰੂ ਦੇ ਸ਼ਬਦਾਂ 'ਚ ਮਿਲਾਵਟ ਕਰਦੇ, ਬਾਬਾ ਸਾਨੂੰ ਮੱਥਾ ਟਿਕਾਈ ਚੋਂ ਹਿੱਸਾ ਭਰਦੇ। ਆਖੋ ਸਤਨਾਮ। ਓਏ ਬਾਬਾ ਤੂੰ ਸਿੱਖੀ ਸਿਧਾਂਤ ਨੂੰ ਛੱਡ ਦੇ। ਧੰਨ ਮੇਰੇ ਗੁਰੂ ਅਰਜਨ ਸਾਹਿਬ ਮੁਸਕਰਾਏ, ਹੱਥ ਰੱਖੇ ਤਵੀ ਤੇ ਦਰਸ਼ਨ ਕਰਿਓ, ਤੇ ਹਜੂਰ ਨੇ ਹੱਥ ਚੁੱਕਿਆ। ਕਹਿੰਦੇ ਦੀਵਾਨ ਚੰਦੂ ਮੁਰਤਜ਼ਾ ਖਾਨ, ਅਸੀਂ ਹੱਥ ਲਾ ਕੇ ਇਸ ਕਰਕੇ ਨਹੀਂ ਚੁੱਕਿਆ ਵੀ ਤੱਤਾ ਲੱਗਾ ਹੱਥ ਸੜਿਆ ਏ, ਅਸਲ ਦੇ ਵਿੱਚ ਗੱਲ ਹੋਰ ਹੈ। ਕਵੀ ਰਾਜ ਜੀ ਕਹਿੰਦੇ ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਤੈਨੂੰ ਤਵੀ ਤਪਾਉਣ ਦਾ ਢੰਗ ਕੋਈ ਨਾ, ਉਹ ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਏ, ਓਏ ਸੱਜਣਾ ਤੇਰੀ ਲੋਅ ਵਿੱਚ ਐਸਾ ਰੰਗ।